ਇਹਦੇ ਨਾਲ ਵਧੀਆ ਜਾਣੀ ਨਸ਼ੇ ਤੋਂ ਹਟਣਗੇ ਮੁੰਡੇ, ਜਾਣੀ ਵਧੀਆ ਖੇਡ ਆ ਜਾਣੀ।
ਇਹ ਚੀਜ਼ਾਂ ਨੂੰ ਦੇਖਣਗੇ ਤਦ ਹੀ ਅੱਗਾਂ ਵਧਣਗੇ ਤੇ।
ਸੋ ਅਸੀਂ ਅਰਦਾਸ ਕਰਦੇ ਹਾਂ ਗੁਰੂ ਮਹਾਰਾਜ ਅੱਗੇ, ਸਾਡੇ ਪਿੰਡ ਦੇ ਇਤਫਾਕ ਨਾਲ ਇਸੇ ਤਰ੍ਹਾਂ ਹਰ ਸਾਲ ਗੁਰੂ ਮਹਾਰਾਜ ਕਿਰਪਾ ਕਰੇ, ਪਿੰਡ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਅਸੀਂ ਟੂਰਨਾਮੈਂਟ ਹਰ ਸਾਲ ਕਰਾਵਾਂਗੇ। ਸਾਰੇ ਮੇਰੇ ਭਰਾਵਾਂ ਦਾ, ਪਿੰਡ ਵਾਸੀਆਂ ਦਾ, ਸਾਰੇ ਮੇਰੇ ਪਤਵੰਤੇ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ।
ਬੂਥਗੜ੍ਹ ਗੁਰਦੁਆਰਾ ਸ਼ਹੀਦਾਂ ਸਪੋਰਟਸ ਕਲੱਬ ਦੇ ਵੱਲੋਂ ਨੌਵਾਂ ਸ਼ਾਨਦਾਰ ਕਬੱਡੀ ਕੱਪ ਕਰਵਾਇਆ ਜਾ ਰਿਹਾ, ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਰੂਬਰੂ ਕਰ ਰਹੇ ਹਾਂ। ਸਮਾਂ ਤਕਰੀਬਨ 8 ਵਜੇ ਦਾ ਹੋ ਚੁੱਕਿਆ, ਤਾਂ 8 ਵਜੇ ਦੇ ਵੀ ਵਿੱਚ ਹਜ਼ਾਰਾਂ ਦੇ ਹਿਸਾਬ ਨਾਲ ਲੋਕ ਤਹਿਨਾਤ ਨੇ। ਇਹ ਕਬੱਡੀ ਕੱਪ ਹੋਇਆ ਵਾ ਤਾਂ ਸਾਰਿਆਂ ਦੇ ਸਹਿਯੋਗ ਨਾਲ ਹੋਇਆ ਵਾ, ਤਾਂ ਅਸੀਂ ਆਸ ਕਰਦੇ ਹਾਂ ਇਸ ਤੋਂ ਵੱਧ ਕੇ ਅਗਲੇ ਸਾਲ ਵੀ ਇਸ ਤੋਂ ਵੱਡੇ ਪੱਧਰ ਤੇ ਦੇਖਣ ਨੂੰ ਮਿਲੇ। ਜਿਸ ਤਰ੍ਹਾਂ ਪੰਜਾਬੀਅਤ ਤੇ ਪੰਜਾਬ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ punjab singh channel ਤੇ ਬਹੁਤ-ਬਹੁਤ ਸਵਾਗਤ ਆ। ਇਸ ਵਕਤ ਮੌਜੂਦ ਆ ਪਿੰਡ ਬੂਥਗੜ੍ਹ ਵਿੱਚ, ਜਿੱਥੇ ਗੁਰਦੁਆਰਾ ਸ਼ਹੀਦਾਂ ਸਪੋਰਟਸ ਕਲੱਬ ਵੱਲੋਂ ਨੌਵਾਂ ਸ਼ਾਨਦਾਰ ਕਬੱਡੀ ਕੱਪ ਕਰਵਾਇਆ ਜਾ ਰਿਹਾ। ਤਾਂ ਸਮਾਂ ਤੁਸੀਂ ਦੇਖ ਸਕਦੇ ਆ, ਸਮਾਂ ਤਕਰੀਬਨ 8 ਵਜੇ ਦਾ ਹੋ ਚੁੱਕਿਆ ਔਰ ਇਸ ਵਕਤ ਜਿਹੜਾ ਦਰਸ਼ਕਾਂ ਦਾ ਪਿਆਰ ਆ, ਤਾਂ ਜਿਹਨਾਂ ਦਾ ਇਸ ਮਾਂ ਖੇਡ ਕਬੱਡੀ ਦੇ ਨਾਲ ਪਿਆਰ ਆ, ਤਾਂ ਦੇਖ ਸਕਦੇ ਆ ਇਸੇ ਤਰ੍ਹਾਂ ਲੋਕ ਸੱਜ ਕੇ ਟਰਾਲੀਆਂ ਦੇ ਵਿੱਚ ਹਾਜ਼ਰ ਨੇ, ਕਿਉਂਕਿ ਲੋਕ ਵੀ ਇੱਥੇ ਜਿਨ੍ਹਾਂ ਦਾ ਪਿਆਰ ਆ ਬੜੀ ਤਾਂਘ ਦੇ ਨਾਲ ਇਸ ਖੇਡ ਕਬੱਡੀ ਨੂੰ ਦੇਖ ਰਹੇ ਆ, ਕਿਉਂਕਿ ਲੋਕ ਤੁਸੀਂ ਦੇਖ ਸਕਦੇ ਆ ਹਜ਼ਾਰਾਂ ਦੇ ਹਿਸਾਬ ਨਾਲ ਲੋਕਾਂ ਦਾ ਇੱਥੇ ਇਸੇ ਤਰ੍ਹਾਂ ਹੀ ਇਕੱਠ ਆ। ਔਰ ਇੱਕ ਜਿਹੜੀ ਖਾਸ ਗੱਲ ਮੈਂ ਤੈਨੂੰ ਕਹਿ ਦੇਣਾ ਚਾਹੁੰਦਾ, ਕਿਉਂਕਿ ਇਹ ਜੋ ਖੇਡ ਕਬੱਡੀ ਹੈ ਕਿਸੇ ਇੱਕ ਵੱਲੋਂ ਨਹੀਂ ਕਰਵਾਈ ਗਈ, NRI ਵੀਰਾਂ ਦਾ ਸਹਿਯੋਗ ਰਿਹਾ ਇਸ ਦੇ ਵਿੱਚ, ਗੁਰਦੁਆਰਾ ਸਾਹਿਬ ਦਾ ਪ੍ਰਬੰਧਕ ਕਮੇਟੀ ਦਾ ਤੇ ਸਾਬਕਾ ਸਰਪੰਚ, ਮੌਜੂਦਾ ਸਰਪੰਚ ਤੇ ਸਾਡੇ ਇਲਾਕਾ ਨਿਵਾਸੀ ਦਾ। ਔਰ ਜਿਹੜੀ ਖਾਸ ਗੱਲ ਇਸ ਦੇ ਵਿੱਚ ਇਹ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਇਹਨਾਂ ਦਾ ਮੁੱਖ ਮਕਸਦ ਜੋ ਕਿ ਮੁੱਖ ਮਕਸਦ ਹੈ, ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਨੌਜਵਾਨ ਜ਼ਿਆਦਾਤਰ ਨਸ਼ਿਆਂ ਦੇ ਵੱਲ ਵੱਧਦੇ ਜਾ ਰਹੇ ਆ, ਉਹਨਾਂ ਨੂੰ ਨਸ਼ੇ ਤੋਂ ਪ੍ਰੇਰ ਕੇ ਇਸ ਖੇਡ ਕਬੱਡੀ ਦੇ ਨਾਲ ਜੋੜਨਾ ਹੈ। ਤਾਂ ਲੋਕਾਂ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ, ਕਿਉਂਕਿ ਲੋਕਾਂ ਦਾ ਜਿਹੜਾ ਸੁਝਾਅ ਲੈਣੇ ਬਹੁਤ ਜ਼ਰੂਰੀ ਆ। ਜਦੋਂ ਵੀ ਇਸ ਤਰ੍ਹਾਂ ਦੇ ਕਬੱਡੀ ਕੱਪ ਹੁੰਦੇ ਆ ਤਾਂ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਜੋ ਖੇਡ ਕਬੱਡੀ ਆ ਇਸ ਵਕਤ ਕਰਵਾਈ ਜਾ ਰਹੀ ਆ, ਕਿਵੇਂ ਦਾ ਦੇਖਦੇ ਹੋ ਜੋ ਸਹਿਯੋਗ ਆ?
ਬਹੁਤ ਵਧੀਆ ਬਹੁਤ ਵਧੀਆ।
ਜੀ,
ਇਹਦੇ ਨਾਲ ਵਧੀਆ ਜਾਣੀ ਨਸ਼ੇ ਤੋਂ ਹਟਣਗੇ ਮੁੰਡੇ, ਜਾਣੀ ਵਧੀਆ ਖੇਡ ਆ ਜਾਣੀ ਕਰਕੇ ਜਾਣੀ ਇਸ ਚੀਜ਼ ਵੱਲ ਧਿਆਨ ਦੇਣਗੇ ਦੇਖ ਦੇਖ ਕੇ। ਇਹੀ
ਜੀ। ਤਾਂ ਵੀਰ ਹੁਣੀ ਮੌਜੂਦ ਆ, ਗੱਲਬਾਤ ਕਰ ਰਹੇ ਬਾਈ ਜੀ। ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਇਸ ਖੇਡ ਕਬੱਡੀ ਦੇ ਵਿੱਚ ਤਕਰੀਬਨ 8 ਵਜੇ ਦਾ ਟਾਈਮ ਹੋ ਚੁੱਕਿਆ ਵਾ ਔਰ ਲੋਕ ਦੇਖ ਸਕਦੇ ਆ ਕਿ ਭਰਵਾਂ ਹੁੰਗਾਰਾ ਦੇਖਣ ਨੂੰ ਵੀ ਮਿਲ ਰਿਹਾ ਵਾ, ਤਾਂ ਤੁਸੀਂ ਕੀ ਕਹਿਣਾ ਚਾਹੋਗੇ?
ਸਾਡੇ ਇਲਾਕੇ ਲਈ ਬਹੁਤ ਵਧੀਆ ਜੀ ਚੀਜ਼ ਹੈ। ਜੇ ਸਾਰੇ ਬੱਚੇ ਹੁਣ ਜਿਹੜੇ ਕੋਈ ਨਸ਼ਿਆਂ ਦੇ ਵਿੱਚ ਲੱਗ ਰਹੇ ਆ, ਉਹ ਇਸ ਚੀਜ਼ ਨੂੰ ਦੇਖ ਕੇ ਇਹ ਚੀਜ਼ ਵੱਲ ਨੂੰ ਆਉਣਗੇ ਤੇ ਸਾਡੇ ਕੁਝ ਇਲਾਕੇ ਦਾ ਸੁਧਾਰ ਹੋਊਗਾ। ਹੋਰ ਵੀ ਪੰਜਾਬ ਦੇ ਜਿਹੜੇ ਬੱਚੇ ਨਸ਼ਿਆਂ ਨੂੰ ਲੱਗੇ ਹੋਏ ਆ, ਇਹ ਚੀਜ਼ਾਂ ਨੂੰ ਦੇਖਣਗੇ ਤਦ ਹੀ ਅੱਗਾ ਵਧਣਗੇ ਤੇ ਨਸ਼ਿਆਂ ਤੋਂ ਛੁਟਕਾਰਾ ਪਊਗਾ ਸਾਨੂੰ।
ਜੀ। ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤਾਂ ਬਿਲਕੁਲ, ਕਿਉਂਕਿ ਲੋਕਾਂ ਦੇ ਵਿੱਚ ਜੋ ਕਿ ਉਤਸ਼ਾਹ ਵਾ, ਲੋਕਾਂ ਦਾ ਇਹੀ ਕਹਿਣਾ ਵਾ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਜ਼ਿਆਦਾਤਰ ਲਗਾਤਾਰ ਨਸ਼ਾ ਵੱਧਦਾ ਜਾ ਰਿਹਾ ਔਰ ਨੌਜਵਾਨਾਂ ਨੂੰ ਨਸ਼ੇ ਤੋਂ ਪ੍ਰੇਰ ਕੇ ਇਸ ਖੇਡ ਕਬੱਡੀ ਦੇ ਨਾਲ ਜੋੜਨਾ ਹੈ। ਤਾਂ ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ, ਕਿਉਂਕਿ ਸਮਾਂ ਤਕਰੀਬਨ 8 ਵਜੇ ਦਾ ਹੋ ਚੁੱਕਿਆ, ਲੋਕ ਇਸੇ ਤਰ੍ਹਾਂ ਸੱਜ ਕੇ ਬੈਠੇ ਨੇ ਕਿਉਂਕਿ ਜਿਨ੍ਹਾਂ ਦਾ ਖੇਡ ਕਬੱਡੀ ਦੇ ਨਾਲ ਪਿਆਰ ਆ। ਪਹਿਲਾਂ ਤਾਂ punjab singh channel ਤੇ ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਡੇ ਪਿੰਡ ਦੀ ਆਨ ਮਾਨ ਤੇ ਸ਼ਾਨ ਸਾਡੇ ਵੀਰ ਸੋਨੀ, punjab singh channel ਬੂਥਗੜ੍ਹ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੋ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਟੂਰਨਾਮੈਂਟ ਨੂੰ ਕਵਰ ਕਰਕੇ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਉਂਦੇ ਆ। ਸੋ ਅਸੀਂ ਅਰਦਾਸ ਕਰਦੇ ਹਾਂ ਗੁਰੂ ਮਹਾਰਾਜ ਅੱਗੇ, ਸਾਡੇ ਪਿੰਡ ਦੇ ਇਤਫਾਕ ਨਾਲ ਇਸੇ ਤਰ੍ਹਾਂ ਹਰ ਸਾਲ ਗੁਰੂ ਮਹਾਰਾਜ ਕਿਰਪਾ ਕਰੇ, ਪਿੰਡ ਪਾਲਟੀ ਬਾਈ ਤੋਂ ਉੱਪਰ ਉੱਠ ਕੇ ਅਸੀਂ ਟੂਰਨਾਮੈਂਟ ਹਰ ਸਾਲ ਕਰਾਵਾਂਗੇ। ਸਾਰੇ ਮੇਰੇ ਭਰਾਵਾਂ ਦਾ, ਪਿੰਡ ਵਾਸੀਆਂ ਦਾ, ਸਾਰੇ ਮੇਰੇ ਪਤਵੰਤੇ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤਾਂ ਕਿਤੇ ਨਾ ਕਿਤੇ ਅਗਰ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਤਾਂ ਉਹਨਾਂ ਦਾ ਹਮੇਸ਼ਾ ਇਹੀ ਗੱਲ ਕਹਿਣਾ ਹੈ ਵਾ ਕਿ ਜਿਸ ਤਰ੍ਹਾਂ ਇਹ ਕਬੱਡੀ ਕੱਪ ਹੋਇਆ ਵਾ ਤਾਂ ਸਾਰਿਆਂ ਦੇ ਸਹਿਯੋਗ ਨਾਲ ਹੋਇਆ ਵਾ, ਤਾਂ ਅਸੀਂ ਆਸ ਕਰਦੇ ਹਾਂ ਇਸ ਤੋਂ ਵੱਧ ਕੇ ਅਗਲੇ ਸਾਲ ਵੀ ਇਸ ਤੋਂ ਵੱਡੇ ਪੱਧਰ ਤੇ ਦੇਖਣ ਨੂੰ ਮਿਲੇ। ਜਿਸ ਤਰ੍ਹਾਂ ਸਿਆਸੀ ਲੀਡਰ ਵੀ ਇੱਥੇ ਇਸ ਦੇ ਵਿੱਚ ਸ਼ਿਰਕਤ ਕਰ ਰਿਹਾ, ਤਾਂ ਜਿੱਥੇ ਅੱਜ ਖਾਸ ਤੌਰ ਤੇ ਇੱਕ ਖਾਸ ਤਸਵੀਰ ਦੇਖਣ ਨੂੰ ਮਿਲੀ ਆ ਕਿ ਆਪਸੀ ਰਾਜਨੀਤੀ ਉੱਪਰ ਉੱਠ ਕੇ ਇੱਕ ਸਟੇਜ ਤੇ ਇਕਾਗਰਤਾ ਨਾਲ ਇਕੱਠੇ ਹੋਏ ਆ। ਤਾਂ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ ਅਗਰ, ਕਿਉਂਕਿ 8 ਵਜੇ ਤੋਂ ਸਮਾਂ ਉੱਪਰ ਹੋ ਚੁੱਕਿਆ, ਪਰ ਲੋਕ ਇਸੇ ਤਰ੍ਹਾਂ ਸੱਜ ਕੇ ਬੈਠੇ ਨੇ ਇਸ ਖੇਡ ਕਬੱਡੀ ਦੇ ਲਈ।